ਕਿਹੜੇ ਕਿਹੜੇ ਚੰਗੇ ਕੰਮ ਹੈ, ਮੈਨੂੰ ਦੱਸੋ।
ਚੰਗੇ ਇੱਕ ਤਾਂ ਚਾਲੀ ਸਾਲ ਤੋਂ ਸਾਡੇ ਖੇਤਾਂ 'ਚ ਪਾਣੀ ਨਹੀਂ ਸੀ ਆਇਆ ਨਹਿਰ ਦਾ, ਉਹ ਆ ਗਿਆ।
ਅੱਛਾ ਜੀ, ਅੱਛਾ ਜੀ।
ਦੂਸਰਾ ਜਿਹੜੇ ਛੇ ਸੌ ਯੂਨਿਟ ਬਿਜਲੀ ਦੇ ਆ, ਉਹ
ਮਾਫ ਕੀਤਾ। ਅੱਛਾ,
ਸਰਕਾਰ ਦੀ ਕਾਰਜ ਬਹੁਤ ਵਧੀਆ ਚੱਲੀ ਜਾਂਦੀ ਹੈ।
ਵਧੀਆ ਚੱਲੀ ਜਾਂਦੀ ਹੈ।
ਹਾਂ,
ਕਿਹੜੇ ਵਧੀਆ ਵਧੀਆ ਕੰਮ ਤੁਹਾਨੂੰ ਕਿਹੜੇ ਲੱਗਦੇ ਉਹਨਾਂ ਦੇ ਕੰਮ?
ਸਾਡੇ ਪਿੰਡ ਦਾ ਸਾਰਾ ਪਿੰਡ ਪੱਕਾ ਕਰਤਾ ਉਹਨਾਂ ਨੇ।
ਅੱਛਾ ਜੀ,
ਨਹਿਰਾਂ ਖਾਲੀਆਂ ਦਾ ਪਾਣੀ ਵਧੀਆ ਸਾਡੇ ਖੇਤ ਆਉਣ ਲੱਗ ਗਿਆ। ਬਿਜਲੀ ਅੱਠ ਘੰਟੇ ਆਉਣ ਲੱਗ ਗਈ। ਦਿਨੇ ਬਿਜਲੀ ਆਉਣ ਲੱਗੀ, ਰਾਤ ਆਉਂਦੀ ਨਹੀਂ ਹੁਣ ਸਾਨੂੰ, ਦਿਨੇ ਆਉਂਦੀ ਆ।
ਅੱਛਾ, ਹੋਰ
ਸਕੂਲਾਂ ਦਾ ਬੜਾ ਸੁਧਾਰ ਕੀਤਾ ਹੋਇਆ।
ਸੁਧਾਰ ਹੈ ਸਿਹਤ?
ਹਾਂਜੀ, ਹੋਰ ਕੀ, ਇਹੀ ਕੰਮ ਹੁੰਦਾ।
ਅੱਛਾ, ਤੇ ਸਿਹਤ ਸੇ ਸਿਹਤ
ਸਿਹਤ ਸਿਹਤ ਸਹੂਲਤਾਂ ਪੂਰੀਆਂ, ਦਵਾਈ ਮਿਲਦੀ ਵਧੀਆ ਉੱਥੇ।
ਕਿਸਾਨਾਂ ਨੂੰ ਜਿੰਨਾ ਚਿਰ ਉਹਨਾਂ ਦੀਆਂ ਜਿੰਸਾਂ ਦੇ ਮੁੱਲ ਪ੍ਰਾਈਸ ਇੰਡੈਕਸ ਦੇ ਨਾਲ ਨਹੀਂ ਮਿਲਦੇ, ਓਨਾ ਚਿਰ ਕਿਸਾਨਾਂ ਦੀ ਹਾਲਤ ਨਹੀਂ ਸੁਧਰਨੀ।
ਹੂੰ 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 ਮਤਲਬ ਤੇ ਗੈਂਗਸਟਰਵਾਦ, ਜਿਵੇਂ ਫਰੋਤੀਆਂ ਮੰਗਦੇ ਸੀ, ਫਿਕਰ ਵਾਲੀ ਹੈ।
ਉਹ ਜ਼ਰੂਰ ਫਿਕਰ ਵਾਲੀ ਗੱਲ ਹੈ ਜੀ, ਬਹੁਤ ਫਿਕਰ ਵਾਲੀ ਗੱਲ
ਕਿਵੇਂ ਲੁੱਟ ਖਸੁੱਟ ਦੀ ਦਹਿਸ਼ਤ ਹੈਗੀ ਨਾ, ਜਿਵੇਂ ਸ਼ਾਮੀ ਆਪਾਂ ਛੇ ਵਜੇ ਤੋਂ ਬਾਅਦ ਨਿਕਲਦੇ ਨਹੀਂ ਹੈ ਨਾ, ਉਹ ਡਰ ਵਧਿਆ ਹੈ।
ਜੀ। ਜੀ ਬਿਲਕੁਲ,
ਇਹਦੇ 'ਚ ਠੱਲ ਪਊਗੀ ਜਿਵੇਂ ਹੁਣ?
ਜੇ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਕੰਮ ਕਰੇ ਤਾਂ ਪੈ ਵੀ ਸਕਦੀ ਹੈ।
ਤੇ ਕ-
ਸਰਕਾਰ ਜੇ ਚਾਹਵੇ ਤਾਂ ਕੀ ਨਹੀਂ ਕਰ ਸਕਦੀ।
ਤੇ ਪੁਲਿਸ ਕੰਮ ਕਰ ਰਹੀ ਹੈ ਮੁਸਤ- ਮੁਸਤੈਦੀ ਨਾਲ ਤੁਹਾਡੇ?
ਕਰ ਰਹੀ ਹੈ, ਪਰ ਓਨਾ ਨਹੀਂ ਜਿੰਨਾ ਕਰਨਾ ਚਾਹੀਦਾ।
ਕਰ ਰਹੀ ਹੈ। ਤੇ ਨਸ਼ਿਆਂ ਬਾਰੇ ਤੁਹਾਡਾ ਕੀ ਹੈ? ਨਸ਼ੇ ਘਟੇ ਆ ਅੱਗੇ ਨਾਲ?
ਨਸ਼ਿਆਂ ਨੂੰ ਮਾਮੂਲੀ ਫਰਕ ਪਿਆ, ਕੋਈ ਬਾਹਲਾ ਨਹੀਂ।
ਪਿਆ ਫਰਕ। ਤੇ ਨਸ਼ਿਆਂ ਬਾਰੇ, ਨਸ਼ਿਆਂ 'ਚ ਸੁਧਾਰ ਹੋਇਆ, ਠੱਲ ਪਈ ਹੈ ਨਸ਼ਿਆਂ 'ਚ?
ਅੱਗੇ ਨੂੰ ਤਾਂ ਤਕਰੀਬਨ ਸੱਠ ਪਰਸੈਂਟ ਤਾਂ ਪੈ ਗਈ ਆ, ਚਾਲੀ ਕੁ ਪਰਸੈਂਟ ਰਹਿੰਦੀ ਆ।
ਚੰਨੀ ਸਾਹਿਬ ਲਾਈਵ ਹੋਏ ਫਿਰਦੇ ਕੱਲ, ਉਹ ਕਹਿੰਦਾ ਪੰਜਾਂ ਮਿੰਟਾਂ 'ਚ ਮਿਲ ਜੂਗੇ।
ਨਾ ਚੰਨੀ ਸਾਹਿਬ ਉਹਨਾਂ ਬੜੇ ਲਾਰੇ ਲਾਏ ਉਹਨਾਂ ਤਾਂ ਪਹਿਲਾਂ ਜੀ, ਇੱਥੋਂ ਹੀ ਗਏ ਸਾਰੇ।
ਚੰਨੀ ਸਾਹਿਬ ਨੇ ਨਾ, ਚੰਨੀ ਸਾਹਿਬ ਨੇ ਮੁੰਡਿਆਂ ਨੂੰ ਬਿਠਾ ਕੇ ਨਾ ਨਸ਼ੇ ਵਾਲੇ, ਉਹਨਾਂ ਨਾਲ ਗੱਲ ਕਰ ਰਹੇ ਸੀ ਉਹ।
ਨਾ ਜੀ ਨੇ ਸਾਰਾ ਕੁ ਪ੍ਰਾਪੇਗੰਡਾ ਉਹ ਸਾਰਾ ਹੀ।
ਹਾਂਜੀ ਬਾਬਾ ਜੀ, ਸਰਕਾਰ ਦੀ, ਮੌਜੂਦਾ ਸਰਕਾਰ ਦੀ ਕਾ- ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਠੀਕ ਹੈ ਜੀ, ਪਰਫੈਕਟ ਤਾਂ ਬੰਦਾ ਕੋਈ ਵੀ ਨਹੀਂ ਹੁੰਦਾ।
ਹਾਂਜੀ।
ਕੁਛ ਚੰਗੇ ਕੰਮ ਵੀ ਹੈ ਅਤੇ ਕੁਛ ਕੰਮ ਇਹਨਾਂ ਦੇ ਅਧੂਰੇ ਵੀ ਹੈ।
ਕਿਹੜੇ ਕਿਹੜੇ ਚੰਗੇ ਕੰਮ ਹੈ, ਮੈਨੂੰ ਦੱਸੋ।
ਚੰਗੇ ਇੱਕ ਤਾਂ ਚਾਲੀ ਸਾਲ ਤੋਂ ਸਾਡੇ ਖੇਤਾਂ 'ਚ ਪਾਣੀ ਨਹੀਂ ਸੀ ਆਇਆ ਨਹਿਰ ਦਾ, ਉਹ ਆ ਗਿਆ।
ਅੱਛਾ ਜੀ, ਅੱਛਾ ਜੀ।
ਦੂਸਰਾ ਜਿਹੜੇ ਛੇ ਸੌ ਯੂਨਿਟ ਬਿਜਲੀ ਦੇ ਆ, ਉਹ ਅਤੇ ਇਸ ਤਰ੍ਹਾਂ ਅਜੇ ਉਹ ਹਜ਼ਾਰ ਰੁਪਈਏ ਵਾਲਾ ਲਾਗੂ ਨਹੀਂ ਹੋਇਆ।
ਮਾਫ ਕੀਤਾ। ਅੱਛਾ, ਹੋਰ ਅੱਛਾ ਜੀ, ਅੱਛਾ,
ਜੇ ਉਹ ਹੋ ਗਿਆ ਤਾਂ ਹੋਰ ਵੀ ਚੰਗਾ ਹੋਊਗਾ। ਅਤੇ ਜੇ ਦਸ ਲੱਖ ਵਾਲਾ ਸਿਹਤ ਬੀਮਾ ਲਾਗੂ ਹੋ ਗਿਆ ਤਾਂ ਉਹ ਹੋਰ ਵੀ ਚੰਗਾ ਹੋਊ।
ਹਾਂਜੀ ਹਾਂਜੀ ਹਾਂਜੀ। ਅੱਛਾ, ਹੋਰ ਸਿੱਖਿਆ?
ਹਾਂਜੀ, ਸਿੱਖਿਆ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਬਾਹਲਾ ਫਰਕ ਪਿਆ।
ਅੱਛਾ, ਮਿਆਰ ਉੱਚਾ ਹੋਇਆ ਕਿ ਨਹੀਂ ਹੋਇਆ?
ਹਾਂਜੀ, ਨਹੀਂ ਜੀ, ਸਿਰਫ ਪੁਰਾਣੀਆਂ ਕੰਧਾਂ ਨੂੰ ਅਤੇ ਉਹਨਾਂ ਨੂੰ ਰੰਗ ਰੋਗਨ ਕਰਾ ਕੇ ਇਹਨਾਂ ਨੇ ਆਪਦੇ ਸਕੂਲ ਬਣਾ ਦਿੱਤੇ।
ਅੱਛਾ ਅੱਛਾ, ਨਵਾਂ ਕੁਛ ਨਹੀਂ ਸੁਧਾਰ ਕੀਤਾ ਉਹਨਾਂ ਨੇ ਸਿੱਖਿਆ?
ਨਹੀਂ, ਕੋਈ ਖਾਸ ਨਹੀਂ।
ਅੱਛਾ, ਤੇ ਗੈਂਗਸਟਰਵਾਦ, ਜਿਵੇਂ ਫਰੋਤੀਆਂ ਮੰਗਦੇ ਸੀ, ਫਿਕਰ ਵਾਲੀ ਹੈ।
ਉਹ ਜ਼ਰੂਰ ਫਿਕਰ ਵਾਲੀ ਗੱਲ ਹੈ ਜੀ, ਬਹੁਤ ਫਿਕਰ ਵਾਲੀ।
ਕਿਵੇਂ, ਥੋੜਾ ਦੱਸੋਗੇ?
ਉਹ ਹਰ ਰੋਜ਼ ਹੀ ਕੋਈ ਨਾ ਕੋਈ ਕਤਲ, ਉਹ ਫਰੌਤੀਆਂ ਮੰਗੀ ਜਾਂਦੇ ਲੋਕ ਅਤੇ ਫਿਰ ਉਹ
ਹੂੰ ਹੂੰ ਤੇ ਜਿਵੇਂ ਹੁਣ ਆ ਐਨਕਾਊਂਟਰਸ ਵੀ ਬਹੁਤ ਹੋ ਰਹੇ ਆ ਜਿਵੇਂ ਹਨਾ, ਉਹ ਰੋਲਾ ਪੈ ਰਿਹਾ, ਉਹਦੇ ਬਾਰੇ ਜਿਵੇਂ ਲਾ ਅ, ਪੁਲਿਸ ਦਾ ਕਿਵੇਂ ਰੋਲ ਹੈ ਆਪਣੀ?
ਪੁਲਿਸ ਦਾ ਵੀ ਹੈਗਾ, ਪਰ ਉਹ ਕਿਤੇ ਕਿਤੇ ਸ਼ੱਕ ਪੈਦਾ ਹੁੰਦਾ ਜੀ।
ਸ਼ੱਕ ਹੁੰਦਾ ਕਿਵੇਂ ਸ਼ੱਕ?
ਜੋ ਲੱਤਾਂ 'ਚ ਗੋਲੀਆਂ ਮਾਰਦੇ ਹਰੇਕ ਦੇ ਹੈਂ,
ਹਾਂ ਹੂੰ
ਤੇ ਫਿਰ ਇੱਥੋਂ ਤੱਕ ਵੀ ਅਸੀਂ ਉਹਨੂੰ ਫਿਰ ਹਥਿਆਰ ਬਦਰਾਮ ਬਰਾਮਦ ਕਰਨ ਵਾਸਤੇ ਲੈ ਕੇ ਜਾ ਰਹੇ ਸੀ, ਉੱਥੋਂ ਹਥਿਆਰ ਕੱਢ ਕੇ ਸਾਡੇ 'ਤੇ ਗੋਲੀ ਚਲਾਤੀ।
ਹਾਂਜੀ ਹਾਂ,
ਇਹ ਸੰਭਵ ਹੈ? ਬਸ ਇਹੋ ਜਿਹੀਆਂ ਗੱਲਾਂ ਜਿਹੜੀਆਂ ਸ਼ੱਕ।
ਮਤਲਬ ਸ਼ੱਕ ਦਾ ਦਾਇਰਾ ਪੈਂਦਾ ਕਿ ਇੱਕੋ ਹੀ ਅ, ਢੰਗ ਨਾਲ ਹਮੇਸ਼ਾ ਐਨਕਾਊਂਟਰ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ।
ਉਹ ਜਿਵੇਂ ਖੜਕੂਵਾਦ ਵੇਲੇ ਸੀ ਨਾ ਬਈ ਅਸੀਂ ਫਲਾਣੇ ਥਾਂ ਨਾਕਾ ਲਾਇਆ ਸੀ, ਉੱਧਰੋਂ ਨੌਜਵਾਨ ਆਉਂਦੇ ਦੇਖੇ, ਅਸੀਂ ਰੁਕਣ ਲਈ ਕਿਹਾ, ਉਹਨਾਂ ਨੇ ਗੋਲੀ ਚਲਾਤੀ, ਜਵਾਬੀ ਗੋਲੀ 'ਚ ਮਾਰੇ ਗਏ।
ਹੂੰ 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 ਤੇ ਤੁਸੀਂ ਆ ਮਿਸ਼ਨ ਪ੍ਰਹਾਰ ਜਿਹੜਾ ਚੱਲਦਾ ਪਿਆ, ਪਤਾ ਨਾ ਤੁਹਾਨੂੰ ਮਿਸ਼ਨ ਪ੍ਰਹਾਰ?
ਬਸ ਇਸ ਤਰ੍ਹਾਂ ਦੀ ਕਹਾਣੀ। ਜੀ ਜੀ, ਅੱਜ ਉਹਦਾ ਦੂਸਰਾ ਅੱਜ ਉਹਦਾ ਹੈਗਾ ਸਵੇਰੇ ਨੌ ਵਜੇ ਜੀ।
ਹਾਂ, ਇਹ- ਇਹਨੂੰ ਇਹਦੇ ਬਾਰੇ ਕਿਵੇਂ ਤੁਸੀਂ? ਦੂਸਰਾ ਸ਼ੁਰੂ ਹੋਇਆ, ਹਾਂਜੀ ਹਾਂਜੀ। ਤੇ ਪਹਿਲੇ ਦਾ ਪਹਿਲੇ ਹੋਇਆ, ਕਾਮਯਾਬ ਹੋਇਆ?
ਪਹਿਲੇ ਜਿਵੇਂ ਕਹਿ ਰਹੇ ਵੀ ਅਸੀਂ ਚੁਰੰਜਾ ਸੌ ਬੰਦਾ ਫੜ ਲਿਆ ਸੀਗਾ, ਅਤੇ ਉਹਦੇ 'ਚੋਂ ਪੁੱਛ ਗਿੱਛ ਕਰਕੇ ਤਕਰੀਬਨ ਸਾਰਿਆਂ ਨੂੰ ਛੱਡ ਦਿੱਤਾ ਗਿਆ।
ਹੂੰ ਛ- ਛੱਡ ਦਿੱਤਾ ਗਿਆ?
ਹਾਂਜੀ, ਇਹ ਅੱਜ ਸਵੇਰ ਦੀ ਖਬਰ ਸੁਣੀ ਨਹੀਂ?
ਅੱਛਾ ਅੱਛਾ ਹਾਂ।
ਅਤੇ ਬਸ ਉਹ ਤੇਰੇ ਮੇਰੇ ਵਰਗਿਆਂ ਨੂੰ ਫੜਿਆ ਹੋਊਗਾ ਇਹਨਾਂ ਨੇ।
ਨਹੀਂ, ਤੁਹਾਨੂੰ ਕੀ ਲੱਗਦਾ ਉਹ ਅਸਲੀ ਫੜੇ ਗਏ ਸੀ?
ਜੇ ਅਸਲੀ ਹੁੰਦੇ ਤਾਂ ਛੱਡਦੇ ਕਿਉਂ
ਹੂੰ, ਠੀਕ ਹੈ।
ਜੀ?
ਤੇ ਹੋਰ ਕਾਰਗੁਜ਼ਾਰੀ ਹੋਰ?
ਕੀ ਠੱਲ ਪਊਗੀ ਮਤਲਬ ਆ ਜੋ ਕੁਝ ਉਹ ਮਿਸ਼ਨ ਪ੍ਰਹਾਰ ਚਲਾ ਰਹੇ ਆ?
ਜੀ ਸਰਕਾਰ ਚਾਹਵੇ ਤਾਂ ਕੀ ਨਹੀਂ ਕਰ ਸਕਦੀ, ਇੱਛਾ ਸ਼ਕਤੀ ਚਾਹੀਦੀ ਹੈ, will power ਚਾਹੀਦੀ।
ਹੂੰ
ਕਤਲ ਬੰਦ ਹੋ ਸਕਦੇ ਜਿਵੇਂ ਲੋਕਾਂ 'ਚ ਸਹਿਮ ਆ, ਲੋਕ ਜਾਂਦੇ ਨਹੀਂ ਘਰਾਂ 'ਚੋਂ ਬਾਹਰ ਦਿਨ ਸਵੇਰ,
ਦਹਿਸ਼ਤ ਜੀ ਹੈ ਜਿਵੇਂ ਲੁੱਟ ਖਸੁੱਟ ਦੀ, ਗੈਂਗਸਟਰਾਂ ਦੀ ਲੁੱਟ ਖਸੁੱਟ ਦੀ ਦਹਿਸ਼ਤ ਹੈਗੀ ਨਾ, ਜਿਵੇਂ ਸ਼ਾਮੀ ਆਪਾਂ ਛੇ ਵਜੇ ਤੋਂ ਬਾਅਦ ਨਿਕਲਦੇ ਨਹੀਂ ਹਨਾ,
ਦਹਿਸ਼ਤ ਜੀ ਪੈ ਗਈ ਆ।
ਜੀ ਜੀ ਬਿਲਕੁਲ ਜੀ ਬਿਲਕੁਲ।
ਉਹ ਡਰ ਵਧਿਆ ਹੈ। ਇਹਦੇ 'ਚ ਠੱਲ ਪਊਗੀ ਜਿਵੇਂ ਹੁਣ?
ਜੇ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਕੰਮ ਕਰੇ ਤਾਂ ਪੈ ਵੀ ਸਕਦੀ ਹੈ।
ਪੁਲਿਸ ਤਾਂ ਕਰ ਰਹੀ ਹੈ।
ਤੇ ਕ-
ਸਰਕਾਰ ਜੇ ਚਾਹਵੇ ਤਾਂ ਕੀ ਨਹੀਂ ਕਰ ਸਕਦੀ।
ਤੇ ਪੁਲਿਸ ਕੰਮ ਕਰ ਰਹੀ ਹੈ ਮੁਸਤ- ਮੁਸਤੈਦੀ ਨਾਲ ਤੁਹਾਡੇ?
ਕਰ ਰਹੀ ਹੈ, ਪਰ ਉਹਨਾਂ ਨਹੀਂ ਜਿੰਨਾ ਕਰਨਾ ਚਾਹੀਦਾ।
ਕਰ ਰਹੀ ਹੈ। ਤੇ ਨਸ਼ਿਆਂ ਬਾਰੇ ਤੁਹਾਡਾ ਕੀ ਹੈ? ਨਸ਼ੇ ਘਟੇ ਆ ਅੱਗੇ ਨਾਲ?
ਨਸ਼ਿਆਂ ਨੂੰ ਮਾਮੂਲੀ ਫਰਕ ਪਿਆ, ਕੋਈ ਬਾਹਲਾ ਨਹੀਂ ਗਾ।
ਪਿਆ ਫਰਕ?
ਜੇ ਆਪਾਂ ਟੋਟਲ ਦੇਖੀਏ, ਇਹਨਾਂ ਦਾ ਗ੍ਰਾਫ ਵੀ ਬਾਈ ਨਾਲੋਂ ਘਟਿਆ ਆਹ ਵਾਲਿਆਂ ਦਾ।
ਹਾਂਜੀ। ਅਹ ਮਤਲਬ ਆਪ ਵਾਲਿਆਂ ਦਾ ਘਟਿਆ? ਅੱਛਾ।
ਅਤੇ ਪਰ ਜੇ ਆਪਾਂ ਦੂਜੀਆਂ ਪਾਰਟੀਆਂ ਨੂੰ, ਕਾਂਗਰਸ ਨੂੰ ਜਾਂ ਅਕਾਲੀਆਂ ਨੂੰ ਵੇਖੀਏ, ਤਾਂ ਹੱਥ ਪੱਲੇ ਉਹਨਾਂ ਦੇ ਵੀ ਕੁਛ ਨਹੀਂ ਗਾ।
ਹਾਂਜੀ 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 ਹਾਂਜੀ
ਠੀਕ ਹੈ ਵੀ ਇਹ ਰਿਪੀਟ ਕਰ ਵੀ ਸਕਦੇ।
ਕਰ ਸਕਦੇ ਹਾਂ। ਕਿਸਾਨਾਂ ਦਾ ਕੀ ਹਾਲ ਹੈ? ਜਿਵੇਂ ਹੁਣ ਕਿਸਾਨੀ ਅ, ਕਿਸਾਨ ਹਿਤੈਸ਼ੀ ਹੈ ਇਹ ਸਰਕਾਰ?
ਕਿਸਾਨਾਂ ਨੂੰ ਜਿੰਨਾ ਚਿਰ ਉਹਨਾਂ ਦੀਆਂ ਜਿੰਸਾਂ ਦੇ ਮੁੱਲ ਪ੍ਰਾਈਸ ਇੰਡੈਕਸ ਦੇ ਨਾਲ ਨਹੀਂ ਮਿਲਦੇ, ਉਹਨਾਂ ਚਿਰ ਕਿਸਾਨਾਂ ਦੀ ਹਾਲਤ ਨਹੀਂ ਸੁਧਰਨੀ।
ਹੂੰ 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 ਮਤਲਬ ਇਹ ਸਰਕਾਰ ਦੇ ਵਿੱਚ ਸੁਧਰੀ ਹੈ, ਇੰਪਰੂਵ ਹੋਈ ਹੈ ਕਿਸਾਨੀ ਹਾਲਤ ਕਿ ਡਾਊਨ ਗਈ ਹੈ, ਨੀਵੀਂ ਗਈ ਹੈ?
ਉੱਥੇ ਕੁ ਜਿਹੀ ਹੈ, ਕੋਈ ਖਾਸ ਸੁਧਾਰ ਨਹੀਂ ਹੋਇਆ
ਉੱਥੇ ਤੱਕ ਹੀ ਹੈ। ਪਰ ਇਹਨਾਂ ਸਰਕਾਰਾਂ ਨੇ ਮਤਲਬ ਅ, ਧਰਨੇ ਜ਼ਿਆਦਾ ਲੱਗੇ ਹੈ, ਧਰਨੇ ਚੁਕਵਾਏ ਵੀ ਹੈ, ਪੁਰਾਣੀਆਂ ਸਰਕਾਰਾਂ ਐ ਨਹੀਂ ਕਰਦੀਆਂ ਸੀ ਹੈਨਾ?
ਜੀ। ਹਾਂ
ਤੇ ਇਹਦੇ 'ਚ ਫਿਰ ਹੁਣ ਕਿਸਾਨਾਂ 'ਚ ਵਿਰੋਧਤਾ ਤਾਂ ਹੋਏਗੀ ਨਾ?
ਜੀ, ਜਦੋਂ ਹੁਣ ਉਹਨਾਂ ਦੀ ਕੋਈ ਆਵਾਜ਼ ਨਹੀਂ ਸੁਣਦਾ ਤੇ ਉਹ ਅੱਗੇ ਕੀ ਕਰਨ?
ਹਾਂ,
ਉਹਨਾਂ ਨੇ ਧਰਨੇ ਹੀ ਲਾਉਣੇ, ਹੋਰ ਕੀ ਕਰਨ, ਹੈ ਨਾ?
ਧਰਨੇ ਲਾਉਣੇ ਆ। ਤੁਹਾਨੂੰ ਇਹ ਲੱਗਦਾ ਨਾ ਕਿ ਜਿਹੜੀ ਸਟੇਟ ਦੀ ਗਵਰਨਮੈਂਟ ਹੈ ਉਹ ਵੀ ਹਿੱਸਾ ਆਪਣਾ ਪਾ ਸਕਦੀ, ਉਹਨਾਂ ਦਾ ਯੋ- ਯੋਗਦਾਨ ਵੀ, ਸਹਿਯੋਗ ਵੀ ਹੋਣਾ ਚਾਹੀਦਾ ਨਾ ਕਿਸਾਨਾਂ?
ਮੁਸ਼ਕਲ ਹੈ ਜੀ, ਮੁਸ਼ਕਲ ਹੈ, ਕਿਉਂਕਿ ਉਹ ਉਹ ਤਾਂ ਪਹਿਲਾਂ ਹੀ ਉਹਨਾਂ ਦਾ ਕਰਜ਼ਾ ਇੰਨਾ ਚੜ੍ਹਿਆ ਅਤੇ ਬੁਰਾ ਹਾਲ ਪੈਸੇ ਵੱਲੋਂ, ਉਹ ਐਮ ਐਸ ਪੀ ਕਿੱਥੋਂ ਦੇ ਦੇਣਗੇ?
ਕਰਜ਼ਾ ਚੜ੍ਹੇ।
ਇਹ ਤਾਂ ਸੈਂਟਰ ਸਰਕਾਰ ਦਾ ਹੀ ਕੰਮ ਹੈ।
ਹੂੰ ਤੁਹਾਨੂੰ ਲੱਗਦਾ ਹੈ ਸੈਂਟਰ ਸਰਕਾਰ ਦੇ ਨਾਲ ਹੀ ਮਿਲੀ ਹੋਈ ਹੈ ਕਿ ਇਹ ਆਪ- ਸਾਥ ਦੇ ਰਹੀ ਹੈ ਕਿਸਾਨਾਂ ਦਾ?
ਨਹੀਂ, ਮਿਲੀ ਹੋਈ ਤਾਂ ਆਪਾਂ ਭਾਵੇਂ ਨਹੀਂ ਕਹਿ ਸਕਦੇ, ਪਰ ਉਹਨਾਂ ਤੋਂ ਬਿਨਾਂ ਇਹ ਇਹ ਮਤਲਬ ਬਾਹਲਾ ਕੁਛ ਕਰ ਨਹੀਂ ਸਕਦੇ।
ਅੱਛਾ ਜੀ। ਹਾਂਜੀ। ਕਰ ਨਹੀਂ, ਤੁਹਾਨੂੰ ਕੀ ਲੱਗਦਾ ਭਗਵੰਤ ਅ, ਮਤਲਬ ਜਿਹੜੇ ਆਪਣੇ ਮੁੱਖ ਮੰਤਰੀ ਹੈ, ਉਹਨਾਂ ਨੇ ਕੀਤਾ ਇਹਦੇ ਲਈ ਕੰਮ ਕੀਤਾ ਹੈ, ਪਾਣੀਆਂ ਨੂੰ ਬਚਾਉਣ ਲਈ ਕੀਤਾ ਕੰਮ?
ਜੀ ਬਿਲਕੁਲ।
ਤੇ ਹੜ੍ਹਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ, ਇਹ ਪਿੱਛੋਂ ਸੀ, ਮੈਨਮੇਡ ਸੀ ਕਿ ਇਹਨਾਂ ਦੀ ਗਲਤੀ ਸੀ ਜਾਂ ਅ,
ਨਹੀਂ, ਮੈਨਮੇਡ ਤਾਂ ਇੰਨੀ ਨਹੀਂ ਸੀ।
ਨਹੀਂ ਸੀ?
ਹਾਂਜੀ, ਇਹ ਕੁਦਰਤੀ ਆਫਤ ਸੀਗੀ ਅਤੇ ਕੁਦਰਤੀ ਆਫਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੁੰਦਾ।
ਅੱਛਾ ਜੀ। ਹੂੰ ਨਹੀਂ, ਤੁਹਾਨੂੰ ਲੱਗਦਾ ਜੇ ਹਰਿਆਣਾ ਨੂੰ ਥੋੜਾ ਪਾਣੀ ਉਦੋਂ ਦੇ ਦਿੰਦੇ, ਉਦੋਂ ਇਹ ਬਚਾਉਂਦੇ ਰਹੇ, ਇਧਰੋਂ ਖਾਲੀ ਹੋ ਜਾਂਦਾ, ਪਿੱਛੋਂ ਪਾਣੀ ਆਂਦਾ ਤਾਂ ਫਿਰ ਉਹ।
ਹਾਂਜੀ, ਉਹਨਾਂ ਨੂੰ ਕਿਹਾ ਤਾਂ ਸੀ ਵੀ ਪਾਣੀ ਲੈ ਲਓ, ਉਹਨਾਂ ਨੇ ਨਹੀਂ ਲਿਆ। ਇਹ ਤਾਂ ਡੁੱਬਣ ਨੂੰ ਪੰਜਾਬ ਰੱਖਿਆ। ਹਾਂਜੀ,
ਅੱਜ ਉਹ ਕਹਿੰਦੇ ਅਸੀਂ ਦੇਣਾ ਹੈਗਾ।
ਅੱਜ ਉਹ ਕਹਿੰਦੇ ਅਸੀਂ ਦੇਣਾ, ਅਸੀਂ ਰਾਜਸਥਾਨ ਨੂੰ ਵੀ ਦੇਣਾ ਹੈ, ਹਨਾ?
ਨਹੀਂ ਨਹੀਂ, ਹੁਣ ਨਹੀਂ, ਹੁਣ ਨਹੀਂ।
ਜੇ ਉਦੋਂ ਦੇ ਦਿੰਦੇ ਤਾਂ ਆਪਣੇ ਹੜ੍ਹ ਬਚ ਜਾਣੇ ਸੀ।
ਉਸ ਉਹ ਬਸ ਉਨੀ ਕੀ ਆ, ਭਾਈ ਕਨ੍ਹਈਆ ਨੇ ਪਾਣੀ ਪਿਆਇਆ ਸੀਗਾ,
ਕਹਿੰਦਾ ਸੀ ਭਾਈ ਕਨ੍ਹਈਆ ਦੇ ਵਾਰਸ
ਹੂੰ ਹਾਂ, ਕੀ ਤੁਹਾਨੂੰ ਕੀ ਲੱਗਦਾ ਇਹਨਾਂ ਦਾ ਜਿਹੜਾ ਫੈਸਲਾ, ਕਹਿੰਦੇ ਰਾਜਸਥਾਨ ਨੂੰ ਜਾਂ ਹਰਿਆਣੇ ਨੂੰ ਪਾਣੀ ਦੇਣਾ ਹੈ, ਠੀਕ ਹੈ?
ਨਹਿਰਾਂ ਤਾਂ ਨਹੀਂ ਕੱਢ ਕੇ ਦੇਤੀਆਂ ਸੀ, ਹੈ ਨਾ। ਅਤੇ ਰਾਜਸਥਾਨ ਨੂੰ ਨਾ ਜਿਹੜਾ ਪਾਣੀ ਜਾਂਦਾ ਉਹਦੀ ਰਾਇਲਟੀ ਲੈਣੀ ਚਾਹੀਦੀ।
ਹੂੰ ਤੇ ਮਾਲਵਾ ਨਹਿਰ ਜਿਹੜੀ ਕੱਢਣੀ ਹੈ, ਉਹਦਾ ਉਹਦੇ ਬਾਰੇ ਕੀ ਤੁਹਾਡਾ ਖਿਆਲ ਹੈ?
ਉਹ ਤਾਂ ਜਦੋਂ ਨਿਕਲੂਗੀ ਫੇਰ ਵੇਖਾਂਗੇ ਜੀ, ਉਹ ਕੰਮ ਬਹੁਤ ਵੱਡਾ।
ਨਹੀਂ, ਕਿਸਾਨ ਤਾਂ ਉਹਦਾ ਵਿਰੋਧ ਕਰ ਰਹੇ ਆ, ਉਹ ਕਹਿੰਦੇ ਉਹ ਤਾਂ ਕੈਮੀਕਲ ਭਰਿਆ ਪਾਣੀ ਆਉਣਾ, ਉਹਨਾਂ ਬਿਮਾਰੀਆਂ ਲੱਗਣੀਆਂ।
ਉਹ ਤਾਂ ਸਾਰੇ ਦਰਿਆਵਾਂ 'ਚ ਹੀ ਵਗ ਰਿਹਾ ਜੀ, ਉਹ ਕੋਈ ਇਕੱਲਾ ਉਹਦੇ 'ਚ ਥੋੜ੍ਹਾ ਜਾਣਾ।
ਹਾਂ। ਹੂੰ
ਜਿਹੜਾ ਰਿਪੇਰੀਅਨ ਕਾਨੂੰਨ ਹੈ ਨਾ, ਉਹ ਇਹ ਕਹਿੰਦਾ ਵੀ ਜਿਹੜੇ ਸੂਬੇ ਵਿੱਚ ਦੀ ਵਗਦੇ ਆ ਦਰਿਆ, ਪਾਣੀ ਦੇ ਸਭ ਤੋਂ ਪਹਿਲਾਂ ਉਹਨਾਂ ਦਾ ਹੱਕ ਹੈ, ਅਤੇ ਦੂਸਰੇ ਨੂੰ ਜੇ ਵਾਧੂ ਹੈਗਾ ਤਾਂ ਕਿਸੇ ਦੂਸਰੇ ਸੂਬੇ ਨੂੰ ਦੇ ਦਿਓ, ਅਤੇ ਨਹੀਂ ਨਹੀਂ
ਹਾਂਜੀ। ਹਾਂਜੀ। ਹਾਂ, ਹਾਂਜੀ। ਉਹਨਾਂ ਦਾ ਹੱਕ ਹੈ, ਹਾਂਜੀ ਹਾਂਜੀ। ਹਾਂਜੀ। ਨਹੀਂ ਦਿਓ, ਪਰ ਇਹਨਾਂ ਨੇ ਤਾਂ ਫਿਰ ਗਲਤੀ ਕਰ।
ਉਹ ਫਿਰ ਪੁਰਾਣਾ ਹੋ ਗਿਆ ਨਾ। ਹੁਣ ਇਹ ਸਾਰਾ ਕੁਛ ਭਗਵੰਤ ਮਾਨ ਦੇ ਆਪਾਂ ਕਹੀ ਜਾਈਏ ਤੇ ਇਹਦੇ ਤਾਂ ਵਸ ਨਹੀਂ।
ਫਿਰ ਐਜ਼ ਏ ਮੁੱਖ ਮੰਤਰੀ ਤੁਸੀਂ ਕਿਵੇਂ ਕਿਵੇਂ ਦੇਖਦੇ ਹੋ ਭਗਵੰਤ ਮਾਨ ਨੂੰ?
ਗੁੱਡ ਗੁੱਡ।
ਵਧੀਆ। ਅੱਛਾ, ਬਾਕੀ ਕੀ ਕੀ ਅੱਛਾਈਆਂ ਲੱਗਦੀਆਂ, ਕੀ ਇਹਨਾਂ ਨੇ ਕੀਤਾ ਹੈ? ਲੋਕੀ ਤਾਂ ਕਹਿੰਦੇ ਕਿ ਇਹ ਤਾਂ ਇੱਕ ਇੱਕ ਕਠਪੁਤਲੀ ਹੈ ਹਨਾ ਕੇਜਰੀਵਾਲ ਦੀ, ਕੇਜਰੀਵਾਲ ਚਲਾ ਰਿਹਾ ਤੁਹਾਨੂੰ, ਇਹ ਤਾਂ ਬੀ ਟੀਮ ਹੈ ਆਰਐਸਐਸ ਦੀ, ਬੀਜੇਪੀ ਦੀ। ਤੁਸੀਂ ਕਿਵੇਂ ਦੇਖਦੇ ਹੋ ਉਹਨੂੰ?
ਇਹ ਤਾਂ ਸਾਰੀਆਂ ਸਰਕਾਰਾਂ ਨੇ ਰਹੀਆਂ। ਅਕਾਲੀ ਬੀਜੇਪੀ ਦੀ ਬੀ ਟੀਮ ਨਹੀਂ ਸੀ, ਕਾਂਗਰਸੀ ਅਮਰਿੰਦਰ ਸਿੰਘ ਸੈਂਟਰ ਦੀ ਬੀਜੇਪੀ ਨਹੀਂ ਸੀ, ਇਹ ਤਾਂ ਸਾਰਾ ਹੀ ਹੈ।
ਹੂੰ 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 ਨਹੀਂ, ਹੁਣ ਤਾਂ ਇਹ ਕਹਿ ਰਹੇ ਨਾ ਕਿ ਜਿਹੜੇ ਸਾਰਾ ਇੱਕ ਭਗਵੰਤ ਮਾਨ ਹੈ, ਇਹਦੇ ਉੱਤੇ ਇੱਕ ਬੰਦਾ ਹੈ, ਤੇ ਸਾਰੇ ਜਿਹੜੇ ਐਮਐਲਏਜ਼ ਆ ਉਹਦੇ ਉੱਤੇ ਇੱਕ ਇੱਕ ਬੰਦਾ ਹੈ ਦਿੱਲੀ ਵਾਲਾ, ਉਹੀ ਚਲਾ ਰਹੇ, ਇਹ ਨਹੀਂ ਚਲਾ ਰਹੇ। ਤੁਹਾਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਸਾਰੀਆਂ ਹੀ ਪਾਰਟੀਆਂ 'ਚ ਹੁੰਦਾ ਰਿਹਾ ਜੀ। ਹੁਣ ਆਪਦੇ ਦਿਨ ਭੁੱਲ ਗਏ ਅਤੇ ਇਹਨੂੰ ਕਹੀ ਜਾਂਦੇ ਇਹ।
ਹੂੰ ਮਤਲਬ ਤੁਹਾਨੂੰ ਠੀਕ ਲੱਗਦਾ ਇਹਨਾਂ ਦੇ ਕੰਮਕਾਜ ਠੀਕ ਲੱਗ ਰਹੇ ਭਗ- ਮੁੱਖ ਮੰਤਰੀ?
ਹਾਂਜੀ, ਕੰਮਾਂ ਕਾਰਾਂ ਬਾਰੇ ਪੁੱਛਦੇ ਖਿਆਲ ਤੁਹਾਡਾ?
ਠੀਕ ਹੈ। ਸਰਕਾਰ ਸਰਕਾਰ ਦੀ ਕਾਰਗੁਜ਼ਾਰੀ ਤੋਂ ਕਿਵੇਂ ਦੇਖਦੇ ਹੋ ਤੁਸੀਂ?
ਸਰਕਾਰ ਦੀ ਕਾਰਜ ਬਹੁਤ ਵਧੀਆ ਚੱਲੀ ਜਾਂਦੀ ਹੈ।
ਵਧੀਆ ਚੱਲੀ ਜਾਂਦੀ ਹੈ?
ਹਾਂ,
ਕਿਹੜੇ ਵਧੀਆ ਵਧੀਆ ਕੰਮ ਤੁਹਾਨੂੰ ਕਿਹੜੇ ਲੱਗਦੇ ਆ ਉਹਨਾਂ ਦੇ ਤੁਹਾਨੂੰ?
ਸਾਡੇ ਪਿੰਡ ਦਾ ਸਾਰਾ ਪਿੰਡ ਪੱਕਾ ਕਰਤਾ ਉਹਨਾਂ ਨੇ।
ਅੱਛਾ ਜੀ।
ਨਹਿਰਾਂ ਖਾਲੀਆਂ ਦਾ ਪਾਣੀ ਵਧੀਆ ਸਾਡੇ ਖੇਤ ਆਉਣ ਲੱਗ ਗਿਆ, ਬਿਜਲੀ ਅੱਠ ਘੰਟੇ ਆਉਣ ਲੱਗ ਗਈ। ਦਿਨੇ ਬਿਜਲੀ ਆਉਣ ਲੱਗੀ, ਰਾਤ ਆਉਂਦੀ ਨਹੀਂ ਹੁਣ ਸਾਨੂੰ, ਦਿਨੇ ਆਉਂਦੀ ਆ।
ਅੱਛਾ, ਹੋਰ?
ਸਕੂਲਾਂ ਦਾ ਬੜਾ ਸੁਧਾਰ ਕੀਤਾ ਹੋਇਆ।
ਸੁਧਾਰ ਹੈ ਸਿਹਤ?
ਹਾਂਜੀ, ਹੋਰ ਕੀ, ਇਹੀ ਕੰਮ ਹੁੰਦਾ।
ਅੱਛਾ, ਤੇ ਸਿਹਤ ਸੇ ਸਿਹਤ
ਸਿਹਤ ਸਿਹਤ ਸਹੂਲਤਾਂ ਪੂਰੀਆਂ, ਦਵਾਈ ਮਿਲਦੀ ਵਧੀਆ ਉੱਥੇ, ਮੋ ਫ੍ਰੀ ਮਿਲਦੀ ਹੁਣ, ਅੱਗੇ ਵਾਰੀ ਨਹੀਂ ਸੀ ਆਉਂਦੀ, ਹੁਣ ਫ੍ਰੀ ਮਿਲਦੀ ਆ।
ਅੱਛਾ। ਤੇ ਨਸ਼ੇ?
ਹੈ।
ਮਹੱਲਾ ਕਲੀਨਿਕ।
ਮਹੱਲਾ ਕਲੀਨਿਕ ਪਿੰਡ 'ਚ।
ਮਹੱਲਾ ਕਲੀਨਿਕ ਹੈਗਾ ਪਿੰਡ?
ਨਹੀਂ ਜੀ, ਸਾਡਾ ਮੋਗਾ ਤਾਂ ਚਾਰ ਕਿਲੋਮੀਟਰ ਮੋਗਾ ਸਾਨੂੰ ਤਾਂ।
ਨਹੀਂ, ਤੁਹਾਨੂੰ ਲੱਗਦਾ ਸਰਕਾਰੀ ਹਸਪਤਾਲ ਕੋਈ ਬਣਿਆ ਹੁਣ ਤੱਕ ਆ ਚਾਰ ਸਾਲਾਂ 'ਚ ਬਣਿਆ?
ਨਹੀਂ, ਸੁਧਾਰ ਤਾਂ ਹੋਇਆ, ਸਾਡੇ ਪਿੰਡ ਦਾ ਨਹੀਂ ਬਣਿਆ, ਸੁਧਾਰ ਤਾਂ ਜ਼ਰੂਰ ਹੋਇਆ ਮੋਗੇ।
ਸੁਧਾਰ ਹੋਇਆ।
ਹਾਂਜੀ।
ਬੜਾ ਪ੍ਰਾਈਵੇਟ ਕਰਨ ਲੱਗਿਆ ਮੋਗੇ ਵਾਲਾ ਵੱਡਾ ਹਸਪਤਾਲ, ਮੋਗੇ ਵਾਲਾ ਹਸਪਤਾਲ ਪ੍ਰਾਈਵੇਟ ਕਰਨ ਲੱਗਿਆ, ਚਾਰ ਹਸਪੀਟਲ ਪੰਜਾਬ ਦੇ।
ਪ੍ਰਾਈਵੇਟ ਪ੍ਰਾਈਵੇਟਾਈਜੇਸ਼ਨ ਜ਼ਿਆਦਾ ਨਹੀਂ ਹੋ ਗਈ ਜਿਵੇਂ ਪ੍ਰਾਈਵੇਟ?
ਨਹੀਂ, ਉਹਦੇ ਬਾਰੇ ਦਾ ਨਹੀਂ ਕੋਈ ਪਤਾ ਸਾਨੂੰ ਅਜੇ।
ਕਿਉਂਕਿ ਪ੍ਰਾਈਵੇਟ ਹਸਪਤਾਲ 'ਚ ਤਾਂ ਫਿਰ ਇਲਾਜ ਵੀ ਜ਼ਿਆਦਾ ਮਹਿੰਗੇ ਹੋ ਜਾਣਗੇ ਨਾ, ਸਰਕਾਰੀ 'ਚ ਤਾਂ ਚਲੋ ਆਪਾਂ ਨੂੰ ਸਸਤੇ ਮਿਲ ਜਾਂਦੇ।
ਹੁਣ ਇਹਦਾ ਤਾਂ ਦਸ ਲੱਖ ਦਾ ਇਲਾਜ ਆਖੀ ਜਾਂਦੇ ਫ੍ਰੀ ਕਰਾਂਗੇ ਅਸੀਂ ਆਉਂਦਾ।
ਹਾਂ,
ਖਬਰਾਂ ਵੀ ਆਉਂਦੀਆਂ ਕਿੰਨੀਆਂ ਕਰਵਾਇਆ ਵੀ ਆ, ਹੁੰਦਾ ਵੀ ਆ। ਹਾਂ
ਫ੍ਰੀ ਕਰਕੇ ਉਹਨੂੰ ਵੱਧ ਦੇਣਗੇ।
ਹਾਂ।
ਦੇਖੋ, ਤੇ ਨਸ਼ਿਆਂ ਬਾਰੇ, ਨਸ਼ਿਆਂ 'ਚ ਸੁਧਾਰ ਹੋਇਆ, ਠੱਲ ਪਈ ਹੈ ਨਸ਼ਿਆਂ 'ਚ?
ਅੱਗੇ ਨੂੰ ਤਾਂ ਤਕਰੀਬਨ ਸੱਠ ਪਰਸੈਂਟ ਤਾਂ ਪੈ ਗਈ ਆ, ਚਾਲੀ ਕੁ ਪਰਸੈਂਟ ਰਹਿੰਦੀ ਆ।
ਚੰਨੀ ਸਾਹਿਬ ਲਾਈਵ ਹੋਏ ਫਿਰਦੇ ਕੱਲ, ਉਹ ਕਹਿੰਦਾ ਪੰਜਾਂ ਮਿੰਟਾਂ 'ਚ ਮਿਲ ਜੂਗੀ।
ਨਾ, ਚੰਨੀ ਸਾਹਿਬ ਉਹਨਾਂ ਬੜੇ ਲਾਰੇ ਲਾਏ ਉਹਨਾਂ ਤਾਂ ਪਹਿਲਾਂ ਜੀ, ਇੱਥੋਂ ਹੀ ਗਏ ਸਾਰੇ।
ਨਹੀਂ, ਚੰਨੀ ਸਾਹਿਬ ਨੇ ਨਾ, ਚੰਨੀ ਸਾਹਿਬ ਨੇ ਮੁੰਡਿਆਂ ਨੂੰ ਬਿਠਾ ਕੇ ਨਾ ਨਸ਼ੇ ਵਾਲੇ, ਉਹਨਾਂ ਨਾਲ ਗੱਲ ਕਰ ਰਹੇ ਸੀ ਉਹ।
ਨਾ ਜੀ ਨੇ ਸਾਰਾ ਕੁਝ ਪ੍ਰਾਪੇਗੰਡਾ ਉਹ ਸਾਰਾ ਹੀ ਇਹਨਾਂ ਦਾ, ਅਕਾਲੀਆਂ ਦਾ ਵੀ ਤੇ ਕਾਂਗਰਸ ਦਾ ਵੀ।
ਅੱਛਾ, ਕਿਹਦੀ ਸਰਕਾਰ?
ਕਿਹਦੀ ਸਰਕਾਰ ਬਣੂਗੀ ਸਤਾਈ?
ਸਾਨੂੰ ਤਾਂ ਇਹੀ ਚਾਹੀਦੀ ਆ ਵਧੀਆ ਸਾਡੇ ਵਾਸਤੇ ਤਾਂ।
ਆਪ ਵਾਲਿਆਂ ਦੀ?
ਹਾਂਜੀ।
ਅੱਛਾ, ਤੇ ਗੈਂਗ
ਪਰ ਅਕਾਲੀ ਦਲ ਕਹਿੰਦੇ ਅਸੀਂ ਬਣਾਵਾਂਗੇ ਡਾਇਨਾਸੌਰ ਵਾਪਸ।
ਉਹਨੇ ਕਹਿਣ ਸਾਰੇ ਆਖੀ ਜਾਂਦੇ ਬਣਾ ਲੈਣਾ ਉਹਦੇ, ਉਹਦਾ ਨਹੀਂ ਕਹਿੰਦੇ ਨਾ ਬਣਾਉਣ।
ਨਹੀਂ, ਤੇ ਇਹਦੇ 'ਚ ਹੁਣ ਗੈਂਗਸਟਰ ਘਟਿਆ, ਜਿਵੇਂ ਫਰੋਤੀਆਂ ਦਾ ਜਾਂ ਲੁੱਟ ਖਸੁੱਟ ਘਟੀ ਹੈ?
ਵੇਖੋ ਜੀ, ਇਹ ਵੱਡੀਆਂ ਪਾਰਟੀਆਂ ਦੇ ਕੰਮ ਆ ਸਾਰੇ, ਭਗਵੰਤ ਮਾਨ ਕੀ ਕਰੇ ਇਹਦੇ ਵਿੱਚ, ਉਹੀ ਕਰਾ ਰਹੇ ਆ।
ਅੱਛਾ ਅੱਛਾ।
ਹੁਣ ਬਾਜਵਾ ਤਾਂ ਕਹਿੰਦਾ ਮੇਰੇ ਮੱਥੇ ਲੱਗਣੇ ਸਾਰੇ ਐਮਐਲਏ ਜਿੰਨੇ ਵੀ ਆ, ਸਾਰੇ ਮਜਬੀ ਚਮਾਰ ਦਲਿਤ ਇਕੱਠੇ ਹੋ ਕੇ ਆ ਗਏ ਸਾਡੇ ਮੂਹਰੇ।
ਹੂੰ
ਕੀ ਕਹਿੰਦਾ ਉਹ ਹੈਂ? ਕਹਿੰਦੇ ਬਾਜੇ ਵਾਲੇ ਕਹਿੰਦਾ, ਕਹਿੰਦਾ ਢੋਲਕੇ ਵਾਲੇ ਕਹਿੰਦਾ, ਤੇ ਗੈਂਗਸਟਰਾਂ ਨੂੰ ਕਿਵੇਂ ਹਲਾਸ਼ੀਰ ਦਿੰਦਾ ਹੋਊਗਾ ਉਹ?
ਹੂੰ ਹੂੰ ਹੂੰ।
ਹਲਾਸ਼ੀਰ ਦਿੰਦਾ ਉਹ ਪੱਕਾ ਗੈਂਗਸਟਰਾਂ ਨੂੰ ਵੀ।
ਤੇ ਆ ਪੁਲਿਸ ਦਾ ਰੋਲ ਕਿਵੇਂ ਦੇਖਦੇ ਹੋ, ਜਿਹੜਾ ਐਨਕਾਊਂਟਰ ਇੰਨੇ ਹੋ ਰਹੇ ਆ, ਜਵਾਨ ਹਨਾ, ਨੌ- ਬੇ- ਬੇਕਸੂਰ ਨੌਜਵਾਨਾਂ ਨੂੰ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ, ਲੱਤਾਂ 'ਚ ਗੋਲੀਆਂ ਵੱਜ ਰਹੀਆਂ, ਉਹਨਾਂ ਬਾਰੇ?
ਸਰਕਾਰਾਂ ਦਾ ਵੀ ਵਿੱਚ ਰੋਲ ਹੈਗਾ, ਬਾਕੀ ਬਾਰਡਰ ਦਾ ਏਰੀਆ ਸਾਡਾ ਤੁਹਾਨੂੰ ਪਤਾ ਹੀ ਆ।
ਸਰਕਾਰਾਂ ਕਿਹੜੀਆਂ? ਮੌਜੂਦਾ ਸਰਕਾਰ?
ਨਾ ਜੀ ਨਾ, ਵਿਰੋਧੀ ਪਾਰਟੀਆਂ ਜਿਹੜਾ ਕਰਾ ਰਹੀਆਂ ਹੁਣ ਸਰਕਾਰ ਨੂੰ ਫੇਲ ਕਰਨ ਵਾਸਤੇ।
ਹਾਂਜੀ। ਅੱਛਾ, ਤੁਹਾਨੂੰ ਐ ਲੱਗਦਾ ਉਹ ਓਪੋਜੀਸ਼ਨ ਵਾਲੇ?
ਹਾਂਜੀ, ਉਹ ਕਰਾ ਰਹੇ ਸਾਰਾ ਕੁਛ।
ਅੱਛਾ, ਤੇ ਜਿਹੜਾ ਮਿਸ਼ਨ ਪ੍ਰਹਾਰ ਬਾਰੇ ਤੁਸੀਂ ਸੁਣਿਆ ਜਿਹੜਾ, ਹਾਂ, ਉਹਦੇ ਬਾਰੇ?
ਹਾਂਜੀ, ਚੱਲੀ ਜਾਂਦਾ ਵੈਸੇ ਤਾਂ ਕਾਫੀ ਸਖਤ, ਸਾਡੇ ਪਿੰਡ ਵੀ ਸਖਤੀ ਕੀਤੀ ਉਹਨਾਂ ਨੇ, ਕੀਤੀ
ਅੱਛਾ ਜੀ।
ਪਰ ਪਿੰਡਾਂ 'ਚ ਤਾਂ ਕਤਲ ਆਏ ਦਿਨ ਹੋ ਰਹੇ ਆ, ਪਿੰਡਾਂ 'ਚ ਤਾਂ ਕਤਲ ਆਏ
ਸਖਤੀ ਕੋਈ ਕਰੀ ਜਾਂਦੇ ਆ।
ਪਿੰਡਾਂ 'ਚ ਤਾਂ
ਦਿਨ ਹੋ ਰਹੇ ਆ। ਜਲੰਧਰ ਕੱਲ ਹੋ ਕੇ ਹਟਿਆ, ਕੱਲ ਇੱਕ ਔਰਤ ਮਾਰਤੀ ਹੈਗੀ ਜਲੰਧਰ।
ਸਾਡਾ ਪਿੰਡਾਂ ਦੇ ਵਿੱਚ ਰੰਜਿਸ਼ਾਂ ਹੀ ਬਹੁਤ ਜ਼ਿਆਦਾ ਆ ਜੀ ਆਪਸ ਵਿੱਚ ਹੀ।
ਜਲੰਧਰ ਇੱਕ ਬੰਦਾ ਵੀ ਮਾਰਿਆ ਹੈ, ਆਪ ਵਾਲਾ, ਉਹਨਾਂ ਨੂੰ ਵੀ ਦਰ- ਸ਼ਰੇਆਮ ਹੀ ਗੋਲੀਆਂ ਵੱਜੀਆਂ।
ਮਰੀ ਜਾਂਦੇ ਆ, ਫੜੀ ਵੀ ਜਾਂਦੇ ਉਹਨਾਂ ਨਾਲ ਜਾਂ ਫੜੀ ਵੀ ਜਾਂਦੇ ਆ।
ਨਹੀਂ, ਤੁਹਾਨੂੰ ਲੱਗਦਾ ਇਸ ਸਰਕਾਰ ਦੇ ਵਿੱਚ ਆ ਚਾਰ ਸਾਲਾਂ 'ਚ?
ਵੀ ਐਡੇ ਵੱਡੇ ਵੱਡੇ ਐਡੇ ਵੱਡੇ ਵੱਡੇ ਐਕਸ਼ਨ
ਕੱਲਾ ਪੰਜਾਬ ਦੇ ਵਿੱਚ ਤਾਂ ਨਹੀਂ ਹੋ ਰਿਹਾ, ਸਾਰੇ ਹੋ ਰਿਹਾ ਸਰ,
ਪਰ ਪੰਜਾਬ 'ਚ ਇੰਨਾ ਇੰਨਾ
ਹੱਲ ਕਿਵੇਂ ਪਊ
ਬਾਹਰ ਸਟੇਟਾਂ 'ਚ ਹੋ ਰਿਹਾ ਇਹ।
ਹੱਲ ਕਿਵੇਂ ਪਊ?
ਠਾਲ ਤਾਂ ਹੁਣ ਸਰਕਾਰ ਵੀ ਪਾ ਸਕਦੀ ਕੋਈ ਜ਼ੋਰ ਜ਼ਾਰ ਪਾ ਕੇ ਸਖਤੀ ਕਰਨ।
ਨਹੀਂ, ਤੁਹਾਨੂੰ ਲੱਗਦਾ ਇਹ ਸਰਕਾਰ ਕਾਮਯਾਬ ਹੋਈ ਹੈ ਇਹਨੂੰ ਰੋਕਣ ਲਈ ਜਾਂ ਖਤਮ?
ਨਹੀਂ, ਕਿਸਾਨਾਂ ਵਾਸਤੇ ਪੂਰੀ ਕਾਮਯਾਬ ਆ ਜੀ।
ਅੱਛਾ ਜੀ।
ਹਾਂਜੀ, ਸਾਨੂੰ ਹੋਰ ਤਾਂ ਬਾਹਲਾ ਪਤਾ ਨਹੀਂ, ਕਿਸਾਨਾਂ ਵਾਸਤੇ ਕਾਮਯਾਬ ਆ।
ਕਾਲਾ ਦੌਰ ਪੰਜਾਬ ਨੇ ਅਕਾਲੀਆਂ ਦੇ ਮੌਕੇ ਵੀ ਦੇਖਿਆ, ਵੀ ਕਾਲਾ ਦੌਰ ਪੰਜਾਬ ਨੇ ਅਕਾਲੀਆਂ ਮੌਕੇ ਵੀ ਵੇਖਿਆ,
ਕੀ ਕੈਸੇ
ਹਾਂ,
ਦੋਨਾਂ ਪਾਰਟੀਆਂ ਬਾਰੇ ਵੇਖਿਆ, ਕਾਂਗਰਸ ਬਾਰੇ ਵੇਖਿਆ।
ਹੁਣ ਵੀ ਅਸੀਂ ਦੇਖ ਰਹੇ ਹਾਂ, ਹੁਣ ਵੀ ਨੌਜਵਾਨਾਂ ਦੇ ਕਤਲ,
ਹੁਣ ਵੀ ਦੇਖ ਰਹੇ ਹਾਂ, ਹੁਣ ਵੀ।
ਨਹੀਂ ਜੀ, ਉਹ ਤੁਹਾਡੀ ਗੱਲ ਠੀਕ ਆ, ਪਰ ਉਹ ਕਾਲਾ ਦੌਰ ਹੈ ਨਹੀਂ ਹੁਣ, ਉਹ ਉਹ ਗੱਲ ਹੈ ਨਹੀਂ।
ਗੈਂਗਸਟਰ ਦੇ ਰੂਪ 'ਚ ਵੀ ਨੌਜਵਾਨਾਂ ਦਾ ਘਾਣ ਹੋ ਰਿਹਾ, ਤੇ ਜਿਹੜੇ ਆਮ ਪਿੰਡਾਂ 'ਚ ਸੁਧਾਰ ਨਾਲ ਲੜ ਲੜ ਮਰੀ ਜਾਂਦੇ ਆ, ਇਹਦਾ ਹੱਲ ਕੀ ਹੋਊ?
ਗੈਂਗਸਟਰਾਂ ਨੂੰ ਕਿਸੇ ਪਾਸੋਂ ਥੋੜੀ ਬੜੀ ਸ਼ੈ ਮਿਲ ਰਹੀ ਆ, ਕਿਸੇ ਪਾਸੋਂ ਕੋਈ ਸੈਂਟਰ ਦੀਆਂ ਏਜੰਸੀਆਂ ਹੋਣ ਜਾਂ ਵਿਰੋਧੀ ਪਾਰਟੀਆਂ ਹੋਣ,
ਕਿਹਦੀ ਮਿਲ, ਕਿਹਦੀ ਸ਼ੈ ਮਿਲ? ਅੱਛਾ, ਪਰ ਤੁਹਾਨੂੰ ਲੱਗ ਤੁਹਾਨੂੰ ਲੱਗਦਾ ਪੁਲਿਸ
ਸੈਂਟਰ ਹੁਣ ਸੈਂਟਰ ਵਾਲੇ ਤਾਂ ਦਿੱਲੀ ਭਾਈ ਬੈਠੇ ਸਾਰੇ ਗੈਂਗਸਟਰਾਂ ਨੂੰ, ਕਾਹਦੇ ਵਾਸਤੇ ਭਾਈ ਬੈਠੇ ਉਹਨਾਂ ਨੂੰ ਉੱਥੇ?
ਹੂੰ ਹੂੰ
ਕੁਆਰਾ ਤਾਂ ਪੰਜਾਬ ਚ ਕਰੀ ਜਾਂਦੇ ਆ, ਉਹ ਬੈਠੇ ਦਿੱਲੀ ਆ ਉਹ।
ਹੂੰ ਪਰ ਤੁਹਾਨੂੰ ਲੱਗਦਾ ਜਿਵੇਂ ਆ ਗੈਂਗਸਟਰਵਾਦ ਹੈ ਜਿਹੜਾ, ਪੁਲਿਸ ਕਿੱਥੇ ਹੈ?
ਉਹਨਾਂ ਫਿਰ ਰਿਕਾਰਡ ਕੇ ਦਿੱਤੀਆਂ ਉਹਨਾਂ ਦੀਆਂ।
ਪੁਲਿਸ ਦਾ ਰੋਲ ਕੀ ਹੈ ਇਹਦੇ 'ਚ ਫਿਰ?
ਨਹੀਂ, ਪੁਲਿਸ ਜਿੰਨੇ ਪੁਲਿਸ ਦਾ ਨਫਰੀ ਬਹੁਤ ਘੱਟ ਆ ਪੁਲਿਸ ਦੀ, ਜਿੰਨੇ ਜੋਗੇ ਪੁਲਿਸ ਵਾਲੇ ਕਰੀ ਜਾਂਦੇ ਸਾਰਾ ਕੁਛ ਵੈਸੇ ਕਰੀ ਆ ਰਹੇ।
ਹਾਂ, ਅੱਛਾ, ਤੁਸੀਂ ਲੱਗ ਤੁਹਾਨੂੰ ਲੱਗਦਾ ਕਰੀ ਜਾ ਰਹੀ ਹੈ?
ਹਾਂ ਜੀ।